ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੀ ਬਣ ਡਿਆ?
ਇਹ ਹੁਣ ਤੂੰ ਆਰੇ ਲਾਇਆ ਵਾ ਕਿ?
ਤੇ ਕੀ ਕਰਾਂ ਮੈਂ ਇਕੱਲੀ ਕਿੱਦਾਂ ਕਰਾਂ?
ਆਹ ਵੀ ਗੱਲ ਠੀਕ ਆ।
ਇਹ ਕੀ ਪੀਸਣ ਡਿਆ, ਅਲਸੀ?
ਅਲਸੀ।
ਠੀਕ ਆ, ਅਲਸੀ ਬਣ ਲੱਗੀ ਅਲਸੀ। ਅਲਸੀ ਬਣ ਲੱਗੀ, ਉਹ ਵੀ ਗੈਸ ਦੇ ਉੱਤੇ ਹੈ ਤੇ ਪੀਸੀ ਜਾਂਦੀ ਹੈ।
ਆ ਵੀ
ਲੈ, ਇਹ ਤੇ ਝਟਕਾ ਨਹੀਂ ਚੱਲਦੀ ਤੇ ਦਿਖਾਏ ਤੇ ਸਹੀ।
ਆ ਵੀ।
ਲੈ, ਇਹ ਤੇ ਹੈ ਹੀ ਵਿਚਾਰੀ ਨਾਜ਼ੁਕ ਕਲੀ।
ਆ ਵੀ।
ਨਾਜ਼ੁਕ ਕਲੀ ਹੈ। ਇੱਕ ਕਿਲੋ ਆਪਣੇ ਵਾਸਤੇ ਬਣਾ ਲੈਨੇ ਆ।
ਹਾਂ।
ਇੱਕ ਕਿਲੋ
ਭਾਜੀ ਵਾਸਤੇ।
ਠੀਕ ਆ। ਬੜੇ ਦਿਨਾਂ ਦੀ ਨਾ ਅਲਸੀ ਲਿਆ ਕੇ ਰੱਖੀ ਸੀ ਤੇ ਬਣ ਟਾਈਮ ਦੀ ਉਹ ਗੱਲ ਕਮੀ।
ਟਾਈਮ ਦੀ ਘਾਟ।
ਤੇ ਇਹ ਵੇਲੇ ਸਾਡੇ ਘਰ ਪੂਰੇ ਮ, ਵੱਜ ਗਏ ਆ ਰਾਤ ਦੇ ਨੌ ਤੇ ਪੂਰੇ ਖਲਾਰੇ ਖਲਾਰੇ ਪਏ ਹੁੰਦੇ ਆ, ਬੈੱਡ ਭਰਿਆ ਹੋਇਆ ਕੱਪੜਿਆਂ ਦੇ ਨਾਲ। ਤੇ ਸਵੇਰੇ ਉੱਠ ਕੇ ਆਪਾਂ ਐ ਬਣਨਾ ਜਿਹਦਾ ਰੋਬੋਟ ਨਹੀਂ ਘੁੰਮਦਾ। ਅੱਠ ਵਜੇ ਨੂੰ ਸਾਰਾ ਕਲੀਨ ਕਲੂਨ ਕਰ ਲਈਦਾ। ਠੀਕ ਨਹੀਂ ਗੱਲ?
ਉਹ ਜਿਹੜਾ ਸਿਆਣਿਆਂ ਦੇ ਨੌਕਰੀ ਕੀ ਤੇ ਨਖਰਾ ਕੀ।
ਸਹੀ ਗੱਲ ਆ।
ਇਹ ਇੱਕ ਨੌਕਰੀ ਆ ਸਾਡੀ, ਜਿਹਨੂੰ ਕਰਨਾ ਹੀ ਪੈਣਾ ਵਾ।
ਬਿਲਕੁਲ। ਹੂੰ ਅੱਠ ਵਜੇ ਆਪਾਂ ਫ੍ਰੀ ਹੋਏ ਸੀ ਇੱਧਰ ਉੱਧਰ ਦੇ ਕੰਮ ਭੁਗਤਾ ਕੇ ਤੇ ਰੋਟੀ ਪਾਣੀ ਖਾ ਕੇ, ਭਾਂਡੇ ਭੁੰਡੇ ਮਾਂਜ ਕੇ, ਤੇ ਹੁਣ ਆਪਾਂ ਬਣਾਉਣ ਲੱਗੇ ਆ ਅਲਸੀ।
ਅਲਸੀ।
ਬਾਕੀ ਪ੍ਰੋਸੀਜਰ ਗਾਂਹ ਦਿਖਾਉਂਦੇ ਆ।
ਅੱਜ ਆਈ ਆ ਜੀ ਬਲਜੀਤ ਕੌਰ ਦੀ ਭੈਣ ਸਭ ਤੋਂ ਛੋਟੀ, ਜਿਹੜੀ ਹਜੇ ਤੱਕ ਕਦੀ ਕਿਸੇ ਨੇ ਵੀਡੀਓ 'ਚ ਨਹੀਂ ਵੇਖੀ।
ਤੇ ਨਾ ਆਉਂਦੀ ਸੀ।
ਨਾ ਇਹ ਹੁੰਦੀ, ਬੜੇ ਜ਼ੋਰ ਨਾਲ ਮਨਾਇਆ ਇਹਨੂੰ ਅੱਜ ਕਿ ਚੱਲ ਕਰ ਲਾ ਮਾੜਾ ਜਿਹਾ ਇੱਕ ਅੱਧਾ ਸੀਨ।
ਕਰ ਲਾ ਕੌੜਾ ਘੁੱਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਆ, ਸ਼ੁਕਰ ਆ ਕਿਤੇ ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾਈ ਆ ਤੇ।
ਮੈਂ ਇਹ ਬਹੁਤਾ ਸੰਗਦੀ ਆ ਤੇ ਫੇਰ ਕੀ ਹੋ ਗਿਆ ਯਾਰ।
ਬਹੁਤੀ ਸੰਗਦੀ ਆ।
ਮੈਂ ਸਾਰੇ ਮੈਨੂੰ ਕਹਿੰਦੇ ਨੇ ਤੇ ਆਪਣੀਆਂ ਭੈਣਾਂ ਨਾਲ ਮਿਲਾਓ, ਕਦੀ ਕਦੀ ਕਹਿੰਦੇ ਆ ਨਾ ਦੂਜੀ ਭੈਣ ਤੇ ਚੱਲ ਆਈ ਆ, ਪਰ ਫਿਰ ਵੀ ਕਿਸੇ ਨੇ ਕਈਆਂ ਨੇ ਕਮੈਂਟ ਕੀਤੇ ਵੀ ਉਹ ਤੁਹਾਡੀ ਰੀਅਲ ਭੈਣ ਨਹੀਂ ਲੱਗਦੀ।
ਹਾਂ।
ਕਿਉਂ ਨਹੀਂ ਲੱਗਦੀ ਇਹ ਮੈਨੂੰ ਨਹੀਂ ਪਤਾ ਲੱਗਾ ਕਿ ਤੁਹਾਨੂੰ ਤੁਸੀਂ ਕਿਹੜੀ ਗੱਲੋਂ ਕਿਹਾ ਆ, ਪਰ ਉਹ ਮੇਰੀ ਰੀਅਲ ਭੈਣ ਜਿਹਨਾਂ ਜਿਹਦੇ ਬੇਟਾ ਹੋਇਆ ਵਾ, ਉਹ ਭਾਜੀ ਲੈ ਕੇ ਆਈ ਸੀ ਤੇ ਉਹ ਮੇਰੀ ਹੈਗੀ ਵਿਚਕਾਰਲੀ ਭੈਣ, ਇਹ ਮੇਰੀ ਸਭ ਤੋਂ ਛੋਟੀ ਭੈਣ ਆ।
ਇਹ ਆਈ ਆ ਛੁੱਟੀਆਂ ਕੱਟਣ ਦਸੰਬਰ ਦੀਆਂ।
ਇਹ ਛੁੱਟੀਆਂ ਕੱਟਣ ਆਈ ਤਾਂ ਅੱਜ ਸਵੇਰੇ ਇਹਨੇ ਚੱਲ ਜਾਣਾ ਵਾ ਤੇ ਮੈਨੂੰ ਕਹਿੰਦੀ ਵੀ ਲੈ ਮੈਂ ਤੇਰੇ ਨਾਲ ਹੈਲਪ ਕਰਾ ਦਾਂ, ਕਿਉਂਕਿ ਇਹ ਬੜੀ ਵਧੀਆ ਅਲਸੀ ਬਣਾਉਂਦੀ ਆ।
ਇਹਦਾ ਅਲਸੀ ਦਾ ਸੁਣਿਆ ਰਿਕਾਰਡ ਵਾ, ਮੈਂ ਕਿਹਾ ਚੱਲ ਤੂੰ ਅਲਸੀ ਬਣਾ ਕੇ ਦੇ ਸਾਨੂੰ ਯਾਰ।
ਹਾਂ, ਅਲਸੀ।
ਕੱਲ ਇਹਨਾਂ ਨੇ ਸਾਨੂੰ ਗੋਭੀ ਖਵਾ ਲਈ, ਵਾਕਿਆ ਗੋਭੀ ਬੜੀ ਸਵਾਦ ਸੀ।
ਤੇ ਹਾਂ, ਸਹੀ ਗੱਲ।
ਤੇ ਹੁਣ ਵੇਖੋ ਅਲਸੀ 'ਚ ਕੀ ਰੰਗ ਲਿਆਉਂਦੀ ਆ ਇਹ।
ਤੇ ਅਲਸੀ ਭੁੰਨ ਦਿੱਤੀ ਆ ਦੋਵੇਂ, ਇੱਕ ਤੇ ਪੀਸ ਗਈ ਹੈ ਨਾ, ਇੱਕ ਆਹ ਪੀਸਣ ਵਾਲੀ ਹੈ ਹੁਣ।
ਹਾਂ। ਤੇ ਹੁਣ
ਤੇ ਆਪਾਂ ਪਾਉਣੀ ਆ ਗਰਮ ਚੀਜ਼ਾਂ ਵਿੱਚ।
ਸਭ ਕੁਝ ਹੀ ਪਾਵਾਂਗੇ, ਖਸਖਾਸ ਪਾਉਣੀ ਹੈ ਵਿੱਚ।
ਆ ਹੂੰ ਖਸਖਾਸ ਭੁੰਨ ਲਾਂਗੇ ਹਨਾ।
ਉਹਨੂੰ ਭੁੰਨਣਾ ਆ, ਭੁੰਨਣਾ ਵੀ ਇਹਨੂੰ ਥੋੜਾ ਪੀਣਾ ਵਾ।
ਖਸਖਾਸ ਭੁੰਨਣੀ ਆ ਤੇ ਬਦਾਮ ਪਰ ਥੋੜੇ ਜਿਹੇ ਪਾਉਣੇ ਆ ਬਸ।
ਹੂੰ। ਹੂੰ।
ਬਾਕੀ ਮਿੱਠਾ ਤੇਲ ਲਿਆਂਦਾ ਵਾ, ਮਿੱਠਾ ਤੇਲ ਪਾਉਣਾ ਵਿੱਚ ਇਹਦੇ।
ਠੀਕ ਆ।
ਜੇ ਤੂੰ ਹੋਰ ਵੀ ਕੋਈ ਪੈਣਾ ਵਿੱਚ ਇਹਦੇ ਕਿ ਬਸ ਇਹੋ ਚੀਜ਼ਾਂ ਹੀ?
ਨਹੀਂ, ਖਸਖਾਸ ਪੈਣੀ ਆ, ਬਾਅਦ ਚ ਗਰਮ ਚੀਜ਼ਾਂ ਪੈਣੀਆਂ ਵਾ।
ਕਿੰਨੀਆਂ ਕੁ?
ਜੋ ਆਪਣੀ ਮਰਜ਼ੀ ਉਹ ਪੈਣਾ ਵਾ, ਸਿਰਫ ਇੱਕ ਖੋਆ ਪੈਣਾ ਵਾ।
ਆ ਖੋਇਆ ਤੇ ਪਾਉਣਾ, ਖੋਇਆ ਵੀ ਲਿਆਂਦਾ ਵਾ।
ਇਹ ਚ ਖਸਖਾਸ ਰੱਖੀ ਆ।
ਇੱਧਰ ਆਪਾਂ ਤੇਲ ਵੀ ਤੱਤਾ ਕਰਨਾ, ਗਰਮ ਕਰਕੇ ਪਾਉਣਾ ਸਾੜ ਕੇ।
ਠੀਕ ਆ। ਤੇਲ ਆਪਾਂ ਪਾਉਣਾ ਮਿੱਠਾ।
ਹਾਂ, ਮਿੱਠਾ ਤੇਲ ਹੀ ਪਾਉਣਾ।
ਘੇ ਸ਼ੇ ਨਹੀਂ ਪਾਉਣਾ ਆਪਾਂ, ਕਿਉਂਕਿ ਮੰਮੀ ਵੀ ਖਾ ਲੂਗੀ ਹਨਾ।
ਹਾਂ। ਹਾਂ।
Two
three, one two three Action.
action.
ਲਿਆ ਮੈਂ ਬਣਾਵਾਂ।
ਮੈਂ
ਹਲੋ ਮੰਮਾ ਜੀ।
ਲੈਣ ਤੇ ਪੀ ਕੇ।
ਹਾਂਜੀ।
ਆਹੋ, ਲੈਣ ਦੀ ਆ ਰੱਖੋ।
ਹਾਈ ਤੇ ਫੇਰੋ ਕੜਛੀ।
ਲੈ, ਪਰਚੀ ਮੇਰੇ ਕੋਲ ਬਣਾਉਣੀ ਹੈ।
ਮੈਂ ਫੇਰਨ ਡਈ ਸੀ ਤੇ ਫਿਰ ਤੁਸੀਂ ਆ ਗਏ, ਮੈਂ ਕਿਹਾ ਤੁਸੀਂ ਫੇਰ ਲਓ। ਇਹ ਥੋੜੀ ਜਿਹੀ ਹੋ ਜੂਗੀ ਨਾ, ਇਹ ਵੀ ਪੀਣੀ ਜੇ।
ਠੀਕ ਆ ਜੀ, ਮਾਤਾ ਪੀ ਲੈਣੀ।
ਇਹ ਗਰਮ ਗਰਮ ਹੀ ਪੀਸਣੀ ਆ ਇਹ।
ਇਹ ਤੱਤੀ ਤੱਤੀ ਪੀਸਣੀ ਆ, ਥੋੜੀ ਥੋੜੀ ਲਾਲ ਲਾਲ ਹੋ ਜੂਗੀ ਨਾ।
ਹਾਂ।
ਕਿੱਦਾਂ ਜੋਰੋ ਜੋਰ ਕੰਮ ਚੱਲਣ ਡਿਆ, ਜੋਰੋ ਜੋਰ।
ਗੈਸ ਕਰਾਂ ਤੇ ਇਹਦੇ।
ਉਹ ਤੁਹਾਡੇ ਕਰਕੇ ਕੀਤਾ।
ਉਹ ਇੱਕ ਖਾਸ ਚੈਫ ਬੁਲਾਏ ਆ ਕੰਮ ਕਰਨ ਵਾਸਤੇ ਦੋਵੇਂ।
ਹਾਂ। ਇਹ ਅਲਸੀ ਨੂੰ ਬਣਾਉ ਜੀਜੇ ਸਾਲੀ ਕੋਲੋਂ।
ਅਲਸੀ ਅਲਸੀ ਬਣਾਉਣ ਵਾਸਤੇ ਖਾਸ ਸ਼ੈਫ ਬੁਲਾਏ ਅਸੀਂ।
ਆਹੋ।
ਅੱਛਾ ਜੀ, ਠੀਕ ਆ। ਖਾਸ ਐ ਤੇਰੀ ਮੰਮਾ, ਠੀਕ ਆ ਨਾ। ਇਹ ਹੈਗੀ ਆ ਮੇਰੀ ਸਭ ਤੋਂ ਛੋਟੀ ਭੈਣ, ਪਰ ਹ- ਉਹ ਹ ਲੱਗਦੀ ਨਹੀਂ ਸਾਡੀ ਛੋਟੀ ਭੈਣ ਹੈ ਨਾ, ਇਹ ਜ਼ਿਆਦਾ ਗੋਰੀ ਚਿੱਟੀ ਆ ਜੀ ਭੈਣ ਸਾਡੀ।
ਇਹ ਚਲ ਗਈ ਆਪਣੇ ਪਾਪਾ ਦੇ।
ਹਾਂ, ਅਸੀਂ ਆਪਣੀ ਮੰਮਾ ਦੇ, ਇਹ ਪਾਪਾ ਦੇ। ਚਲੋ ਜੀ, ਮੁੜ ਕੇ ਫੇਰ ਗੁੜ ਗੜ ਤੱਤਾ ਕਰਦੇ, ਨਾਲ ਤੇਲ ਤੂਲ ਤੱਤਾ ਕਰਦੇ ਰਲਾ ਕੇ।
ਦੁਆ ਦੂ ਕੜਛੀਆਂ ਚੱਲਣ ਡੀਆਂ।
ਕੀ ਕਰੀਏ ਭਰਾਵਾ ਫਿਰ?
ਦੂਓ ਦੂ ਕੜਛੀਆਂ ਚੱਲਣ ਡੀਆਂ ਹੈ।
ਮੈਂ ਇਹਨੂੰ ਗੱਲਾਂ ਵੇਲਾ ਕਿੰਨੀਆਂ ਆਉਂਦੀਆਂ ਤੇ ਮੈਂ ਇਹਨੂੰ ਗੱਲਾਂ ਵੇ ਕਿੰਨੀਆਂ ਆਉਂਦੀਆਂ।
ਹੈ ਗੱਲਾਂ ਬਹੁਤ ਹੁੰਦੀਆਂ ਇਹਨੂੰ।
ਇੱਕ ਵੱਡੀ।
ਉਦਾਂ ਨਾ ਅੱਜ ਇਹਨਾਂ ਚੱਲ ਜਾਣਾ ਸੀ ਤੇ ਅਸੀਂ ਰੱਖ ਲਿਆ ਕਿ ਅਲਸੀ ਬਣਾ ਕੇ ਜਾਓ ਸਾਡੀ ਪਹਿਲਾਂ।
ਉੱਥੇ ਉੱਥੇ ਜਾ ਕੇ ਦੱਸ ਕਿ ਕਈ ਕਈ ਅਸੀਂ ਇਹਨੂੰ ਕਿਹਾ, ਜਦੋਂ ਨਾ ਆਪਾਂ ਕਿਤੇ ਘੁੰਮਣ ਫਿਰ ਜਾਵਾਂਗੇ ਜਾਂ ਕਿਸੇ ਦੇ ਘਰ ਜਾਵਾਂਗੇ ਨਾ, ਤੇ ਉੱਥੇ ਕੋਈ ਗੱਲ ਨਾ ਕਰੀ ਵੀ ਕੋਈ ਅਹ ਵੀ ਅਗਲਾ ਬੰਦਾ ਗੱਲ ਕੈਚ ਕਰ ਲੈਂਦਾ ਵਾ ਹਨਾ।
ਆਹੋ।
ਤੇ ਇਹ ਗਾੜੀ ਉਹ ਕੀ ਕਹਿੰਦਾ ਭਲਾ?
ਆਂਦਾ ਹੀ ਉਹਨੂੰ ਕੈਚ ਕਰ ਲੈਣਾ।
ਆਂਦਾ ਅਗਲਾ ਬੰਦਾ ਕਿੱਦਾਂ ਕੈਚ ਕਰ ਲੂ, ਅਸੀਂ ਤੇ ਉਹਨੂੰ ਜਾ ਕੈਚ ਕਰ ਲੈਣਾ ਹੈ ਅਰਸ਼।
ਹਾਂਜੀ। ਆਰੇ ਬੰਦੇ ਸਾਡੇ ਨੂੰ ਡਿਪਰੈਸ਼ਨ ਬੜਾ ਵਾ।
ਇੱਕ ਤੇ ਇੱਕ
ਇਹ ਤੁਹਾਡੇ ਦੇ ਵਾਸਤੇ ਅਸਲੀ ਬ- ਅਹ, ਉਹ ਕੀ ਆ?
ਕੀ?
ਆ ਕੀ ਆ?
ਕੀ ਅਲਸੀ?
ਅਲਸੀ।
ਅਲਸੀ ਬਣਾਉਣੀ ਡਿਪਰੈਸ਼ਨ ਵਾਲੇ ਬੰਦੇ ਵਾਸਤੇ।
ਲੈ।
ਇਹਨਾਂ ਨੂੰ ਡਿਪਰੈਸ਼ਨ ਘੱਟ ਆਊਗਾ ਫਿਰ।
ਠੀਕ ਆ ਜੀ।
ਮੈਂ ਵੀ ਟੈਨਸ਼ਨ।
ਗਰਮ ਸੁਭਾਅ।
ਗਰਮ ਕੀ? ਗਰਮ ਗਰਮ ਸੁਭਾਅ ਤੇ ਨਹੀਂ ਮਾਸੜ ਤੇਰੇ ਦਾ ਵੇ।
ਗਰਮ ਸੁਭਾਅ।
ਹੁਣ ਲਓ ਜੀ, ਖੋਇਆ ਡਿਆ ਪਿਆ ਵਾ ਭੁੱਜਣ ਘਿਓ ਦੇ ਵਿੱਚ।
ਤੇ ਇਸ ਤੋਂ ਬਾਅਦ ਫਿਰ ਇਹਨੂੰ ਅੱਧਾ ਅੱਧਾ ਕਿਲੋ ਪਾਵਾਂਗੇ ਅਲਸੀ ਦੇ ਵਿੱਚ। ਅਲਸੀ ਬਣਨੀ ਹੈ ਦੋ ਥਾਂ ਤੇ, ਤੇ ਦੋਵਾਂ ਦਾ ਵੱਖੋ ਵੱਖਰਾ।
ਇੱਕ ਭਾਜੀ ਵੱਡੇ ਦੀ ਬਣਨੀ, ਇੱਕ ਇਹਨਾਂ ਦੀ ਬਣਨੀ।
ਵੱਡੇ ਭਾਜੀ ਨੂੰ ਭੇਜਣੀ ਹੈ ਕਿਲੋ ਕੁ ਦੀ ਬਣਾ ਕੇ, ਤੇ ਕਿਲੋ ਕੁ ਅਸੀਂ ਆਪ ਬਣਾਉਣੀ ਆ। ਤੇ ਹੁਣ ਤਾਂ ਜ਼ੋਰ ਸ਼ੋਰ ਲੱਗਣ ਡਿਆ ਵਾ ਇਹਨਾਂ ਦਾ। ਅੱਜ ਮੈਂ ਕਿਹਾ ਵਾ ਕਿ ਸਾਰੀ ਬਣਾ ਕੇ ਤੇ ਫੇਰ ਹੀ ਸੌਣਾ ਵਾ। ਤੇ ਹੁਣ ਰਾਤ ਦੇ ਵੱਜ ਗਏ ਆ ਪੌਣੇ ਦਸ।
ਜਦੋਂ ਆਪਾਂ ਲੱਗੇ ਆ ਤਾਂ ਨੌ ਵਜੇ ਹੀ।
ਹਾਂਜੀ।
ਮੈਨੂੰ ਇਦਾਂ ਲੱਗਾ ਛੇ ਛੇਤੀ ਅਲਸੀ ਭੁੱਜ ਗਈ ਆ, ਛੇ ਛੇਤੀ ਹੁਣ ਆਟਾ ਭੁੱਜ ਜਾਣਾ, ਇੱਕ ਘੰਟੇ ਚ ਆਪਾਂ ਵਿਹਲੇ ਹੋ ਜਾਣਾ।
ਹਾਂਜੀ, ਮੇਰੇ ਹਿਸਾਬ ਨਾਲ ਅੱਧਾ ਪੌਣਾ ਘੰਟਾ ਲੱਗ ਜਾਣਾ ਹੋਰ।
ਲੱਗ ਜਾਣਾ, ਕਿਉਂਕਿ ਉਹ ਭੁੱਜਣ ਨੂੰ ਜਿਹੜਾ ਆਪਣਾ ਘਰ ਖੋਇਆ ਬਣਾਉਂਦੇ ਆ ਨਾ ਆਪਾਂ, ਉਹ ਜ਼ਿਆਦਾ ਵਧੀਆ ਹੁੰਦਾ, ਭੁੱਜਾ ਹੁੰਦਾ ਵਾ।
ਪਿੰਨੀਆਂ ਵੀ ਵੱਟਣੀਆਂ ਵਾ। ਹਾਂ
ਤੇ ਫਿਰ ਐਰਕਾ ਆਪਣਾ ਹੈ ਨਹੀਂ ਦੁੱਧ, ਤੇ ਫਿਰ ਮੁੱਲ ਲੈਣ ਤਾਂ।
ਹਾਂ। ਦੁੱਧ ਥੋੜਾ ਸੀ ਤੇ ਫਿਰ ਹੁਣ ਮੁੱਲ ਹੀ ਲਿਆਂਦਾ ਐਰਕਾਂ।
ਤੇ ਹੁਣ ਇਹ ਆ ਵੀ ਭੁੰਨ ਕੇ ਤੇ ਵਧੀਆ ਜਿਹਾ ਬਣਾਉਂਦੇ ਆ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਸੁਣਾਓ, ਕੀ ਹਾਲ ਚਾਲ ਆ?
ਹਾਲ ਵਧੀਆ, ਤੂੰ ਦੱਸ।
ਵਧੀਆ, ਠੀਕ ਠਾਕ। ਤੈਨੂੰ ਰਾਤ ਦੇ ਦਸ ਵਜੇ ਨੀਂਦ ਨਹੀਂ ਆਉਂਦੀ ਹੈ?
ਨੀਂਦ ਨਹੀਂ ਆਉਂਦੀ? ਮੈਂ ਕਿਹਾ ਮੈਂ ਇਹ ਦੋ ਭੈਣਾਂ ਇਕੱਠੀਆਂ ਹੋ ਕੇ ਕੜਾਹੀ 'ਚ ਕੜਛੀ ਫੇਰੀ ਜਾਂਦੀਆਂ, ਮੈਂ ਕਿਹਾ ਮਗਰ ਰਵਾਂ, ਮੈਂ ਵੀ ਲਾਗੇ ਮਗਜ ਮੁਗਜ ਫੜਾਈ।
ਮਗਜ ਲਿਆਉਣੇ ਪੈਣੇ ਹੀ, ਮਗਜ ਨਹੀਂ ਅਸੀਂ ਲਿਆਂਦੇ ਹੈ।
ਮਗਜ ਨਹੀਂ ਲੈਂਦੇ, ਪਰ ਤਰੇ ਨੂੰ ਬਥੇਰੇ ਕਰਤੋਨੇ, ਉਹ ਸੁੱਟ ਲਓ।
ਕੀ ਸੁੱਟ ਲਈਏ?
ਕਰ ਨੇ।
ਮੈਂ ਤੇਰੇ ਨੂੰ ਕਰਤੋਨੇ ਬਥੇਰੇ ਆ, ਉਹ ਸੁੱਟ ਲਓ ਚਾਰ, ਉੱਥੇ ਕੀ ਪਤਾ ਲੱਗਣ ਡਿਆ ਕੀ ਪਾਇਆ ਕੀ ਨਹੀਂ।
ਬਬਲੀ, ਮੇਰੀ ਗੱਲ ਸੁਣ, ਕਮੈਂਟ ਆਏ ਕਮੈਂਟ ਵੀ ਤੂੰ ਮੇਰੀ ਭੈਣ ਨਹੀਂ ਆ।
ਅੱਛਾ। ਮੈਂ
ਹਾਂ।
ਕੋਈ ਨੀ, ਕਮੈਂਟਾਂ ਵਾਲਿਆਂ ਨੂੰ ਕਹੋ ਆਓ ਸਾਡੇ ਪਿੰਡ ਤੇ ਤੁਹਾਨੂੰ ਆਪਣੇ ਪਿੰਡ ਖੜੀਏ, ਤੇ ਮਾਂ ਆਪਣੀ ਨੂੰ ਜਾ ਕੇ ਕਹੀਏ ਪੇਟੀ ਖੋਲ ਜਿੱਥੇ ਇਕੱਠੀਆਂ ਦੇ ਨਾੜੂ ਸੇਕ ਕੇ ਰੱਖੇ ਆ।
ਇਹ ਆ ਜੀ ਮੇਰੀ ਦੋ ਨੰਬਰ ਵਾਲੀ ਸਾਲੀ।
ਦੂਜੇ ਨੰਬਰ ਵਾਲੀ।
ਨਹੀਂ, ਪਹਿਲੇ ਨੰਬਰ ਵਾਲੀ ਏ, ਦੂਜੇ ਨੰਬਰ ਵਾਲੀ ਆ।
ਮੈਂ ਦੂਜੇ ਨੰਬਰ ਵਾਲੀ।
ਹਾਂ ਹਾਂ ਹਾਂ, ਉਹ ਵਿਚਕਾਰਲੀ, ਵਿਚਕਾਰਲੀ ਭੈਣ ਹੈ।
ਮੈਂ ਵਿੱਚ ਘਰ ਨਹੀਂ ਆ। ਆ ਜਿਹੜੀ ਆਹ ਜਿਹੜੀ ਖੁਰਪਾ ਫੇਰਨ ਦੀ ਉਹ ਸਭ ਤੋਂ ਨਿੱਕੀ ਤੇ ਪਰ ਲੱਗਦੀ ਸਭ ਤੋਂ ਵੱਡੀ ਆ, ਉਹ ਸਾਡੀ ਭੈਣ ਵਾ।
ਆਹੋ, ਮੈਂ ਨਹੀਂ, ਪਰ ਜਿ- ਬਬਲੀ, ਇੱਕ ਗੱਲ ਹੈਗੀ ਆ ਨਾ, ਉਹ ਹੈ ਚਿੱਟੀ ਆ ਨਾ ਸਾਰਿਆਂ ਨਾਲੋਂ, ਤੇਰੇ ਨਾਲੋਂ, ਮੇਰੇ ਨਾਲੋਂ, ਕਿ ਨਹੀਂ?
ਇਹ ਅਸੀਂ ਬਥੇਰੀ ਫੈਰਨ ਲਵਲੀ ਲਾਈ ਦੀ ਆ, ਅਸੀਂ ਕਿਉਂ ਚਿੱਟੇ
ਹਾਂ ਜੀਤੂ।
ਉਹਦਾ ਤੇਰੇ ਦੰਦ ਜ਼ਿਆਦਾ ਚਿੱਟੇ ਆ, ਰੰਗ ਤੇ ਮੇਰੇ ਕੋਲ ਉਦਾਂ ਦਾ ਹੀ ਆ।
ਨਹੀਂ ਨਹੀਂ, ਹੁਣ ਤੇ ਸੋਹਣੀ ਲੱਗਣ ਡਈ ਆ।
ਹੈਂ?
ਮੈਂ ਕਿਹਾ ਦੰਦ ਤੇਰੇ ਜ਼ਿਆਦਾ ਚਿੱਟੇ ਆ, ਰੰਗ ਤੇ ਤੇਰਾ ਮੇਰੇ ਕੋਲ ਉਦਾਂ ਦਾ ਹੀ ਆ।
ਆਪਾਂ ਹੈ ਹੀ ਸੋਹਣੇ।
ਥੋੜਾ ਜਿਹਾ ਐ ਨੂੰ ਕਰੋ, ਉਰੇ ਨੂੰ ਕਰੋ।
ਆਦੀ ਆਪਾਂ ਹੀ ਸੋਹਣੇ ਆ, ਮਾਂ ਨੇ ਜੰਮੇ ਹੀ ਸੋਹਣੇ ਸੀਗੇ।
ਆਹੋ।
ਜੰਮੇ ਜਿੱਦਣ ਧਰਤੀ ਤੇ ਆਏ, ਰੱਬ ਜੀ ਨੇ ਕਿਹਾ ਵੀ ਤੇਰੇ ਵਰਗਾ ਕੋਈ ਨਹੀਂ, ਬਸ ਉਹ ਗੱਲ ਪੱਲੇ ਬੰਨੀ ਵੀ ਮੇਰੇ ਵਰਗਾ ਕੋਈ ਨਹੀਂ।
ਉਹ ਬਲਬ ਜਗਾਇਓ, ਬਲਬ ਉੱਪਰਲਾ।
ਵਾਕਿਆ ਹੀ ਗੱਲ ਠੀਕ ਆ।
ਉਹ ਬਲਬ ਜਗਾ ਦੋ।
ਠੀਕ ਆ, ਓਕੇ।
ਹੂੰ।
ਓਕੇ, ਕੀ ਆਖਿਆ?
ਆਂਦੀ ਰੱਬ ਜੀ ਨੇ ਇੱਕੋ ਗੱਲ ਕਹੀ ਧਰਤੀ ਤੇ ਭੇਜਣ ਲੱਗਿਆਂ ਨੂੰ ਕਿ ਤੇਰੇ ਵਰਗਾ ਹੋਰ ਕੋਈ ਨਹੀਂ, ਸਭ ਤੋਂ ਸੋਹਣੀ ਤੂੰ ਆ।
ਹਾਂ, ਆਹੋ ਠੀਕ।
ਆਂਦੀ ਆਪਾਂ ਉਹ ਗੱਲ ਪੱਲੇ ਬੰਨ ਲਈ ਉਦੋਂ ਦੀ ਕਿ ਸਾਡੇ ਤੋਂ ਸੋਹਣਾ ਕੋਈ ਨਹੀਂ ਗਾ ਦੁਨੀਆ ਤੇ।
ਠੀਕ ਆ ਭੈਣਾ, ਠੀਕ ਆ।
ਆਈ
ਹੈਂ?
ਆਈ ਨਹੀਂ, ਤਾਈਓ ਤੇ ਰੱਬ ਦੇ ਆਸਰੇ ਉੱਤੇ ਉੱਤੇ ਫਲਾਈ ਕਰੀਦਾ ਵਾ।
ਠੀਕ
ਚੱਲ ਠੀਕ ਆ, ਮੈਂ ਆਪਣੇ ਮੁੰਡੇ ਨੂੰ ਮਿਲਣਾ ਡਿਆ ਆਵਾਜ਼ਾਂ ਦੇਣ। ਕਰ ਆਪਣੀ ਭੈਣ ਨਾਲ ਗੱਲਾਂ।
ਮੁੰਡਾ ਮੁੰਡੇ ਨੂੰ ਸਾਰੀ ਦਿਹਾੜੀ ਰਹੀਦਾ ਤੇ ਹੁਣ ਮੁੰਡੇ ਨੂੰ ਆਵਾਜ਼ ਕਾਹਦੀ ਦੇਣੀ ਆ?
ਹੈਂ? ਆਹੋ, ਆ ਜਾ, ਤੂੰ ਵੀ ਇੰਜੋਏ ਕਰ ਲਾ ਮਾਸਾ।
ਆਵਾਂ ਇਹਨੂੰ ਢੋਸੇ ਢੋਸੇ ਬਣਵਾਓ ਤੁਸੀਂ।
ਅੱਛਾ, ਠੀਕ ਆ।
ਲਓ ਜੀ, ਇੱਕ ਅਲਸੀ ਹੋ ਗਈ ਰੈਡੀ। ਇਹ 'ਚ ਪੈ ਗਿਆ ਮਿੱਠਾ ਤੇਲ ਤੇ ਹੁਣ ਪੈਂਦੇ ਆ ਬਦਾਮਾਂ ਦਾ ਮਿਕਸਚਰ ਪੀਹ ਕੇ ਪਾਇਆ
ਮਿੱਠਾ ਤੇਲ, ਅਲਸੀ, ਆਟਾ ਤੇ ਬਦਾਮ ਤੇ ਆ ਹੋ ਗਿਆ ਗੁੜ
ਤੇ ਖੋਇਆ।
ਤੇ ਖੋਇਆ। ਆਹੋ, ਅੱਧਾ ਕਿਲੋ ਪਾਇਆ ਆਪਾਂ ਖੋਇਆ।
ਇਹ ਬਣ ਕੇ ਹੋ ਗਿਆ ਜੀ ਬਿਲਕੁਲ ਤਿਆਰ।
ਰੈਡੀ।
ਤੇ ਹੁਣ ਚਾਹਣੀ ਬਣਦੀ ਆ ਗੁੜ ਦੀ, ਜਿਹੜੀ ਇਹਦੇ ਵਿੱਚ ਮਿਕਸ ਹੋਣੀ ਆ। ਇਹ ਮਿਕਸ ਕਰਨੀ ਨਾ ਵਿੱਚ ਇਹਦੇ?
ਹਾਂ, ਭੁੰਨ ਕੇ
ਅੱਛਾ, ਪੁਣ ਕੇ ਪਾਉਣੀ ਆ ਇਹ।
ਭੁੰਨ ਕੇ ਪਾਉਣਾ।
ਤੇ ਇੱਕ
ਥੋੜੀ ਮੈਲ ਮੂਲ ਜੀ ਵੀ ਹੁੰਦੀ ਆ ਨਾ ਗੁੜ ਚ।
ਹਾਂ ਹਾਂ। ਤੇ ਹੁਣ ਵੱਜ ਗਏ ਆ ਸਵਾ ਦਸ।
ਹਜੇ ਤੇ ਕਈ ਦਾ ਸੋਚਣੇ ਮੈਨੂੰ ਲੱਗਦਾ।
ਨਹੀਂ ਨਹੀਂ, ਬਸ ਅੱਧਾ ਘੰਟਾ ਲੱਗਣਾ ਹੋਰ, ਬਾਕੀ ਤੇ ਮਟੀਰੀਅਲ ਸਾਰਾ ਤਿਆਰ ਹੋ ਗਿਆ।
ਦੂਜੀ ਜਿਹੜੀ ਆ ਹੁਣ ਉਹਨੂੰ ਬਸ ਆਪਾਂ ਮਿਕਸ ਕਰਨਾ।
ਉਹਨੂੰ ਮਿਕਸ ਹੀ ਕਰਨਾ, ਛੇਤੀ ਬਣ ਜਾਣੀ ਆ ਉਹ, ਕਿਉਂਕਿ ਪਰ ਤੇਲ ਹੀ ਗ- ਹੂੰ ਹੁਣ ਸਿਰਫ ਤੇਲ ਉਹਦਾ ਵੀ ਗਰਮ ਕਰਨਾ ਵਾ, ਮਿੱਠਾ ਤੇਲ ਗਰਮ ਕਰਕੇ ਤੇ ਖੋਇਆ ਵਿੱਚ ਪਾ ਦੇਣਾ ਉਹਦੇ, ਤੇ ਮੁੜ ਕੇ ਅਲਸੀ ਤੇ ਸਾਰੀ ਚੀਜ਼ਾਂ ਕਰਕੇ ਮਿਕਸ ਤੇ ਫੇਰ ਬਣਾਉਣੀਆਂ ਪਿੰਨੀਆਂ।
ਹਾਂ, ਇਹ ਗੁੜ ਲਾ ਕੇ ਨਾ ਹੁਣ ਤੇ ਫਿਰ ਉਹ ਵਾਲਾ ਕਰ ਦੇਣਾ। ਹੂੰ। ਕੱਲ ਵੀ ਆਪਾਂ ਸੋਚਣ ਡਏ ਇੱਕ ਵੇਲੇ ਬਣਾਵਾਂਗੇ ਤੇ ਕੱਲ ਵੀ ਨਹੀਂ ਬਣਾ।
ਪਰ ਸਾਰਾ ਕਸੂਰ ਮੇਰਾ ਸੀ, ਮੈਂ ਹੀ ਕਹਿੰਦਾ ਸਵੇਰੇ ਬਣਾਵਾਂਗੇ, ਸਵੇਰੇ ਬਣਾਵਾਂਗੇ।
ਜੀਤੂ ਵਿਚਾਰੀ ਉਦਣ ਵੀ ਕਹਿੰਦੀ ਸੀ ਵੀ ਚੱਲ ਬਣਾ ਲਈਏ ਤੇ ਤੁਸੀਂ ਉਸੇ ਵੇਲੇ ਨਾ।
ਮੇਰਾ ਹੀ ਕਸੂਰ, ਮੈਂ ਮੰਨਣ ਕਿ ਮੇਰਾ ਹੀ ਕਸੂਰ ਸੀ ਕਿ ਸਵੇਰੇ ਬਣਾਵਾਂਗੇ, ਪਰ ਸਵੇਰੇ ਸਾਡਾ ਟਾਈਮ ਹੀ ਨਹੀਂ ਲੱਗਦਾ।
ਆਹੋ, ਉਸੇ ਵੇਲੇ ਨਾ। ਸਵੇਰੇ ਨੀ ਨਾ ਟਾਈਮ ਹੁੰਦਾ।
ਤੇ ਹੁਣ ਕੱਲ ਵੀ ਦੋ ਵੀਡੀਓਜ਼ ਤੇ ਫੇਰ ਕੁੜੀ ਨੂੰ ਜਾਣਾ ਵਾ ਸਹੁਰੇ ਛੱਡਣ, ਤੇ ਫੇਰ
ਘੁੰਡ ਕੱਢ ਲੈ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ ਨੀ ਘੁੰਡ ਕੱਢ ਲੈ।
ਸਹੁਰਿਆਂ ਦਾ ਪਿੰਡ ਆ ਗਿਆ।
ਜਦੋਂ ਪੁਰਾਣੀਆਂ ਵੀਡੀਓ ਬਣਦੀਆਂ ਹੁੰਦੀਆਂ ਸੀ ਨਾ ਬਾਨਵੇਂ ਤਿਰਾਨਵੇਂ ਚ, ਉਦੋਂ ਆਹ ਗਾਣੇ ਲੱਗਦੇ ਹੁੰਦੇ ਸੀ।
ਹੂੰ ਹਾਂ, ਠੀਕ ਆ।
ਹੁਣ ਪੌਣੀ ਲੋਹੇ ਵਾਲੀ ਚਾਹੀਦੀ।
ਲੱਗਦੇ ਹੁੰਦੇ ਸੀ ਨਾ, ਇੱਕ ਇੱਦਾਂ ਦਾ ਲੱਗਦਾ ਹੁੰਦਾ ਸੀ, ਇੱਦਾਂ ਇੱਦਾਂ।
ਆਹ ਹੁਣ ਪੈ ਗਿਆ ਜੀ ਗੁੜ ਵਿੱਚ ਇਹਦੇ।
ਕਰੀ ਜਾਓ ਮਿਕਸ ਫਟਾਫਟ ਹੁਣ।
ਬਣ ਗਈ ਕੇ ਕਰਤਾ ਕਮਾਲ। ਅੱਗੇ ਮਾਂ ਮੰਮੀ ਦਾ ਸਹਾਰਾ ਲੈਣਾ ਪੈਂਦਾ ਸੀ ਵਿਚਾਰੀ ਦਾ, ਹੁਣ ਮੰਮੀ ਕੋਈ ਇੰਨਾ ਕੰਮ ਹੁੰਦਾ ਨਹੀਂ ਆ।
ਹੂੰ।
ਤੇ ਮੰਮੀ ਵਿਚਾਰੀ ਤਰਲੇ ਲੈਣ ਡਈ ਕੱਲ ਪਰਸੋਂ ਦੀ ਵੀ ਬਣਾ ਲਓ ਬਣਾ ਲਓ।
ਨਾ ਮੰਮੀ ਦੇ ਮੰਮੀ ਨੂੰ ਇਹ ਕਿ ਵੱਡੇ ਮੁੰਡੇ ਨੇ ਆ ਜਾਣਾ ਤੇ ਅਲਸੀ ਉਹਨਾਂ ਦੀ ਬਣੀ ਨਹੀਂ।
ਅੱਜ ਉਹਨਾਂ ਨੇ ਫੋਨ ਕੀਤਾ ਸੀ।
ਕੀਤਾ ਕੀਤਾ ਤੇ ਆਉਣਾ ਇੱਕ ਅੱਧੇ ਦਿਨ ਚ, ਭਾਜੀ ਦਾ ਆਇਆ ਫੋਨ, ਆਂਦੇ ਇੱਕ ਅੱਧੇ ਦਿਨ ਚ ਆਉਣਾ ਵਾ ਤੇ ਬਣਾ ਛੱਡਿਓ।
ਹੂੰ ਹੁਣ ਬਸ ਪਿੰਨੀਆਂ ਬਣਾ ਕੇ ਤੇ ਤੁਹਾਨੂੰ ਦਿਖਾਉਨੇ ਆ ਪਿੰਨੀਆਂ ਕਿੱਦਾਂ ਮਾਂ ਪਿਓ ਆਪਣੀਆਂ ਕੁੜੀਆਂ ਕੋ ਖੜਦੇ ਆ।
ਆਹੋ।
ਏਦਾਂ ਹੁੰਦਾ ਸੀ ਨਾ, ਅੱਗੇ ਪਿੰਨੀਆਂ ਬਣਾ ਬਣਾ ਕਰਦੇ ਹੁੰਦੇ ਸੀ ਨਾ।
ਹਾਂ।
ਹੁਣ ਤਾਂ ਚੱਲ ਹੋਰ ਚੀਜ਼ਾਂ ਲਟਰਮ ਪਟਰਮ ਆ ਗਿਆ ਹਨਾ। ਇਹ ਤਾਂ ਸਹੀ ਆ, ਬਣ ਗਿਆ।
ਹੂੰ।
ਏਦਾਂ ਦਾ ਬਣਾਇਆ ਤੂੰ ਵੀ
ਹੋਰ ਮੈਂ ਗੜੀ ਤੇ ਸਿਤਾਰੇ ਲਾਏ।
ਫਾਸਟ।
ਲਓ ਜੀ, ਹੁਣ ਪਿੰਨੀਆਂ ਵੱਟੀਆਂ ਸ਼ੁਰੂ ਹੋ ਗਈਆਂ ਵਾ ਤੇ ਥੱਲੇ ਹੀ ਆਸਣ ਲੱਗ ਗਏ ਆ।
ਆ ਮੇਰੀਆਂ ਮੈਂ ਗੋਲ।
ਕਹਿੰਦੀ ਦੋ ਬਣਾ ਲਈਆਂ ਮੈਂ ਮੈਂ ਤੂੰ ਭੈਣਾ ਫਾਸਟ ਵਾ। ਕਿਹਦੇ ਜੀਤੂ
ਹੂੰ।
ਇਹ ਜ਼ਿਆਦਾ ਰੂੜੇ ਹਲਵਾਈ ਕੋਲ ਟ੍ਰੇਨਿੰਗ ਲਈ ਹੈ ਇਹਨੇ।
ਜਿੱਦਾਂ ਮੇਰੀ ਸੁਣੋ ਗੱਲ, ਕੁਕਿੰਗ ਇਹ ਵੀ ਬੜੀ ਵਧੀਆ ਕਰ ਲੈਂਦੀ ਤੇ ਕੁਕਿੰਗ ਦਾ ਮੈਨੂੰ ਵੀ ਬੜਾ ਸ਼ੌਂਕ ਵਾ ਹਨਾ।
ਹਾਂ।
ਤੇ ਕਿਸੇ ਦਿਨ ਬਣਾਈਏ ਮੋਤੀਚੂਰ ਦੇ ਲੱਡੂ ਆਈ ਕਿਤੇ ਚੰਗਾ
ਹਾਂ।
ਮਮ
ਬਣਾ ਲੈਣੇ ਆਪਾਂ, ਮੈਨੂੰ ਪਤਾ ਸਾਨੂੰ ਆਵੇ।
ਚੀਜ਼ਾਂ ਤੇ ਮੇਰਾ ਘਰ ਵਾਲਾ ਵੀ ਬੜੀਆਂ ਵਧੀਆ ਬਣਾਉਂਦਾ ਵਾ।
ਹਾਂ।
ਦਾਦੀਆਂ ਵਧੀਆ ਹੁੰਦੀਆਂ।
ਨਹੀਂ, ਮੈਂ ਅਰਸ਼ ਦਾ ਵੱਖਰਾ ਰੱਖ ਦਿੰਦੀ ਯਾਰ। ਅਰਸ਼ ਨੇ ਮੇਰੇ ਨੇ ਪੁੱਤ ਨੇ ਆ ਪਿੰਨੀ ਬਣਾਈ ਆ ਮੇਰੇ ਸੋਹਣੇ ਪੁੱਤ ਨੇ।
ਪਿੰਨੀ ਕਾਹਦੀ, ਪਿੰਨਾ ਹੀ ਬਣਾਇਆ।
ਮਸਲੀ ਇਹ ਤੇਰੀ ਖਾਣੀ ਆ।
ਬੋਲ ਹੁਣ ਸੁਣ ਸੋਹਣੇ, ਹੁਣ ਨਿੱਕਾ ਬਣਾਈ ਸੋਹਣੇ।
ਐਡੇ ਬੜੇ ਆ।
ਤੇ ਚਲੋ ਠੀਕ ਆ ਜੀ, ਹੁਣ ਮਿਲਦੇ ਆ ਨੈਕਸਟ ਵਲੌਗ ਦੇ ਨਾਲ ਤੇ ਦੱਸਿਓ।
ਓਕੇ ਬਾਏ। ਦੱਸਿਓ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਬਣਿਆ। ਹੋ ਸਕੇ ਤਾਂ ਆਪਾਂ ਵੇਸਣ ਦਾ ਵੀ ਹੁਣੇ ਵਲੌਗ ਬਣਾ ਲੈਣਾ ਵਾ, ਵੇਸਣ ਵੀ ਬਣਾ ਲੈਣਾ ਵਾ ਹੋ ਸਕੇ।
ਨਹੀਂ, ਮੈਨੂੰ ਲੱਗਦਾ ਨਹੀਂ, ਪਰ ਚਲੋ ਵੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ, ਪਰ ਨੈਕਸਟ ਵਲੌਗ ਦੇ ਨਾਲ ਜ਼ਰੂਰ ਮਿਲਾਂਗੇ ਜੀ।
ਨਹੀਂ, ਗਿਆਰਾਂ ਵਜੇ ਤੱਕ। ਹਾਂ,
ਸਾਰਿਆਂ ਨੂੰ ਬਾਏ ਤੇ ਨਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਏ ਨਹੀਂ, ਮੈਂ ਸੱਦੇ।
Welcome.